ਹੁਣ ਐਮਰਜੈਂਸੀ ਜਾਂ ਜ਼ਰੂਰਤ ਦੇ ਸਮੇਂ ਪੀਐਫ ਖਾਤੇ 'ਚੋਂ ਪੰਜ ਲੱਖ ਰੁਪਏ ਤੱਕ ਕਢਵਾਏ ਜਾ ਸਕਦੇ ਨੇ। ਈਪੀਐਫਓ ਨੇ auto settlement of advance claim ਦੀ ਸੀਮਾ ਇੱਕ ਲੱਖ ਰੁਪਏ ਤੋਂ ਵਧਾ ਕੇ ਪੰਜ ਲੱਖ ਰੁਪਏ ਕਰ ਦਿੱਤੀ ਹੈ। ਕੇਂਦਰੀ ਮੰਤਰੀ ਮਨਸੁਖ ਮਾਂਡਵੀਆ ਨੇ ਮੰਗਲਵਾਰ ਨੂੰ ਇਹ ਜਾਣਕਾਰੀ ਦਿੱਤੀ ਹੈ। ਇਸ ਤੋਂ ਪਹਿਲਾਂ ਕਿਰਤ ਅਤੇ ਰੁਜ਼ਗਾਰ ਮੰਤਰਾਲੇ ਦੀ ਸਕੱਤਰ ਸੁਮਿਤਾ ਦਾਵਰਾ ਨੇ ਅਠਾਈ ਮਾਰਚ ਨੂੰ ਸ਼੍ਰੀਨਗਰ 'ਚ ਹੋਈ ਈਪੀਐਫਓ ਦੀ ਕਾਰਜਕਾਰੀ ਕਮੇਟੀ ਦੀ ਇੱਕ ਸੌ ਤੇਰ੍ਹਵੀਂ ਬੈਠਕ 'ਚ ਇਹ ਪ੍ਰਸਤਾਵ ਪਾਸ ਕੀਤਾ ਸੀ। ਹੁਣ ਈਪੀਐਫਓ ਮੈਂਬਰ ਚਾਰ ਲੱਖ ਰੁਪਏ ਤੱਕ ਦੇ ਫੰਡਾਂ ਦਾ ਆਟੋ ਕਲੇਮ ਕਰ ਸਕਣਗੇ, ਯਾਨੀ ਇਸ ਰਕਮ ਨੂੰ ਕਢਵਾਉਣ ਲਈ ਈਪੀਐਫਓ ਅਧਿਕਾਰੀਆਂ ਦੀ ਮੈਨੂਅਲ ਚੈਕਿੰਗ ਦੀ ਜ਼ਰੂਰਤ ਨਹੀਂ ਹੋਵੇਗੀ। ਸਾਫਟਵੇਅਰ ਸਿਸਟਮ ਪੈਸੇ ਕਢਵਾਉਣ ਲਈ ਆਟੋ ਪ੍ਰਵਾਨਗੀ ਪ੍ਰਦਾਨ ਕਰੇਗਾ। ਇਸ ਤੋਂ ਪਹਿਲਾਂ ਕਰਮਚਾਰੀ ਇੱਕ ਲੱਖ ਰੁਪਏ ਤੱਕ ਦੇ ਪੀਐਫ ਦਾ ਆਟੋ ਕਲੇਮ ਕਰ ਸਕਦੇ ਨੇ। Auto settlement of advance claim ਜਾਂ ਆਟੋ ਕਲੇਮ ਪੀਐਫ ਵਿੱਚ ਇੱਕ ਆਟੋਮੈਟਿਕ ਸਾਫਟਵੇਅਰ ਸਿਸਟਮ ਹੈ। ਇਹ ਹੱਥੀਂ ਪੜਤਾਲ ਕੀਤੇ ਬਿਨਾਂ ਤੁਹਾਡੇ ਪੀਐਫ ਕਢਵਾਉਣ ਜਾਂ ਨਿਪਟਾਰੇ ਦੇ ਦਾਅਵੇ ਨੂੰ ਤੇਜ਼ੀ ਨਾਲ ਮਨਜ਼ੂਰੀ ਦਿੰਦਾ ਹੈ। ਜੇ ਤੁਹਾਡਾ ਕੇਵਾਈਸੀ ਈਪੀਐਫਓ ਨਾਲ ਤਸਦੀਕ ਹੋ ਜਾਂਦਾ ਹੈ, ਤਾਂ ਇਹ ਪ੍ਰਣਾਲੀ ਤਿੰਨ ਤੋਂ ਪੰਜ ਦਿਨਾਂ ਵਿੱਚ ਤੁਹਾਡੇ ਦਾਅਵੇ ਨੂੰ ਆਪਣੇ ਆਪ ਮਨਜ਼ੂਰੀ ਦੇ ਦਿੰਦੀ ਹੈ। ਇਸ 'ਚ ਤੁਹਾਨੂੰ ਦਸਤਾਵੇਜ਼ ਜਮ੍ਹਾਂ ਕਰਵਾਉਣ ਜਾਂ ਦਫ਼ਤਰ ਜਾਣ ਦੀ ਜ਼ਰੂਰਤ ਨਹੀਂ ਹੈ। ਜੇ ਕਰਮਚਾਰੀ ਨੇ ਕਿਸੇ ਕੰਪਨੀ ਵਿੱਚ ਸੇਵਾ ਕਰਨ ਦੇ ਪੰਜ ਸਾਲ ਪੂਰੇ ਕਰ ਲਏ ਨੇ ਅਤੇ ਪੀਐਫ ਕਢਵਾ ਲਿਆ ਹੈ, ਤਾਂ ਉਸ ਤੇ ਕੋਈ ਇਨਕਮ ਟੈਕਸ ਦੇਣਦਾਰੀ ਨਹੀਂ ਹੈ। ਪੰਜ ਸਾਲਾਂ ਦੀ ਮਿਆਦ ਇੱਕ ਜਾਂ ਵਧੇਰੇ ਕੰਪਨੀਆਂ ਦਾ ਸੁਮੇਲ ਹੋ ਸਕਦੀ ਹੈ। ਜੇਕਰ ਕਰਮਚਾਰੀ ਨੌਕਰੀ 'ਚ ਪੰਜ ਸਾਲ ਪੂਰੇ ਕਰਨ ਤੋਂ ਪਹਿਲਾਂ ਪੀਐਫ ਖਾਤੇ 'ਚੋਂ ਪੰਜਾਹ ਹਜ਼ਾਰ ਰੁਪਏ ਤੋਂ ਜ਼ਿਆਦਾ ਕਢਵਾ ਲੈਂਦਾ ਹੈ, ਤਾਂ ਉਸ ਨੂੰ ਦਸ ਫੀਸਦੀ ਟੀਡੀਐਸ ਦੇਣਾ ਹੋਵੇਗਾ। ਦੂਜੇ ਪਾਸੇ ਜੇ ਤੁਹਾਡੇ ਕੋਲ ਪੈਨ ਕਾਰਡ ਨਹੀਂ ਹੈ, ਤਾਂ ਤੁਹਾਨੂੰ ਤੀਹ ਪਰਸੈਂਟ ਟੀਡੀਐਸ ਦੇਣਾ ਪਏਗਾ। ਹਾਲਾਂਕਿ ਜੇ ਕਰਮਚਾਰੀ ਫਾਰਮ ਪੰਦਰਾਂ ਜੀ ਪੰਦਰਾਂ ਐਚ ਜਮ੍ਹਾਂ ਕਰਦਾ ਹੈ, ਤਾਂ ਕੋਈ ਟੀਡੀਐਸ ਨਹੀਂ ਕੱਟਿਆ ਜਾਵੇਗਾ। ਕੇਂਦਰ ਸਰਕਾਰ ਦਾ ਈਪੀਐਫਓ ਜਲਦੀ ਹੀ ਵੱਡੇ ਬਦਲਾਅ ਦੀ ਤਿਆਰੀ ਕਰ ਰਿਹਾ ਹੈ। ਮੀਡੀਆ ਰਿਪੋਰਟਾਂ ਮੁਤਾਬਕ ਈਪੀਐਫਓ ਤਿੰਨ ਦੇ ਡਰਾਫਟ ਮੁਤਾਬਕ ਕਰਮਚਾਰੀਆਂ ਨੂੰ ਜਲਦੀ ਹੀ ਏਟੀਐਮ ਅਤੇ ਯੂਪੀਆਈ ਤੋਂ ਸਿੱਧੇ ਪੀਐਫ ਦਾ ਪੈਸਾ ਕਢਵਾਉਣ ਦੀ ਸਹੂਲਤ ਮਿਲ ਸਕਦੀ ਹੈ। ਈਪੀਐਫਓ ਤਿੰਨ ਦੇ ਤਹਿਤ ਪੀਐਫ ਖਾਤਾ ਧਾਰਕਾਂ ਨੂੰ ਕਢਵਾਉਣ ਦੇ ਕਾਰਡ ਪ੍ਰਦਾਨ ਕੀਤੇ ਜਾਣਗੇ। ਇਹ ਪੂਰੀ ਤਰ੍ਹਾਂ ਬੈਂਕ ਏਟੀਐਮ ਕਾਰਡ ਵਰਗਾ ਹੋਵੇਗਾ।